ਮਿੱਤਰੋ, ਇਕੱਠ ਦੇਖ ਸਕਦੇ ਹੋ ਤੁਸੀਂ ਬਾਈ Bhaana Sidhu ਦੇ ਪਿੰਡ ਕੋਟਦੁੰਨੇ। 1 ਕਿਲੋਮੀਟਰ ਪਿੱਛੋਂ ਮੈਂ ਬੱਸ ਤੇ ਚੜ੍ਹਿਆ ਸੀ, ਪਿੰਡ ਦੇ ਜਿੱਥੇ ਬਰੋਟਾ ਆ ਉੱਥੋਂ ਗੱਡੀਆਂ ਖੜੀਆਂ ਨੇ, ਪੂਰੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਉਤੋਂ ਵੀ ਪਿੱਛੇ ਖੜੀਆਂ ਨੇ। ਤੇ ਆਹ ਦੇਖ ਸਕਦੇ ਹੋ ਕਿਵੇਂ ਬਾਈ ਗੱਡੀਆਂ, 18 ਟਾਇਰੇ ਘੋੜੇ ਵੀ ਆਏ ਹੋਏ ਨੇ। ਉਹ ਖੜਾ ਸਾਹਮਣੇ ਘੋੜਾ, ਬੱਸਾਂ, ਟਰਾਲੀਆਂ, ਟੈਂਪੂ ਕਰਕੇ ਲੋਕ ਕਿਰਾਏ ਤੇ। ਭਾਨਾ ਬਾਈ ਪੂਰਾ ਖੁਸ਼ ਹੋਣਾ ਅੱਜ ਤਾਂ ਵੀ ਹਾਂ ਦੁਨੀਆ ਜਾਗ ਗਈ ਬਾਈ। ਦੇਖੋ ਬਾਈ ਕਿੰਨਾ ਇਕੱਠ ਆ। ਆ ਪੰਪ ਤੇ ਦੇਖ ਸਕਦੇ ਹੋ ਤੁਸੀਂ ਗੱਡੀਆਂ ਹੀ ਗੱਡੀਆਂ। ਸਾਹਮਣੇ ਮੰਡੀ ਦੇ ਵਿੱਚ ਸਟੇਜ ਲੱਗੀ ਹੋਈ ਆ, ਉਹ ਵੀ ਦਿਖਾਉਣੇ ਆ ਤੁਹਾਨੂੰ। ਲੋਕਾਂ ਦੇ ਘਰ ਭਰੇ ਪਏ ਨੇ ਬਾਈ, ਦੇਖ ਸਕਦੇ ਹੋ ਤੁਸੀਂ ਇਕੱਠ। ਮਿਹਣਾ ਲਾਤਾ ਬਾਈ ਲੋਕਾਂ ਨੇ ਭਾਨੇ ਬਾਈ ਦਾ ਵੀ ਹਾਂ ਅਸੀਂ ਨਾਲ ਖੜੇ ਆ ਤੇਰੇ। ਇਹ ਜ਼ੁਲਮ ਹੁਣ ਹੋਰ ਲੋਕ ਬਰਦਾਸ਼ਤ ਨਹੀਂ ਕਰ ਸਕਦੇ, ਸਰਕਾਰ ਨੂੰ ਦੇਖ ਲੈਣਾ ਚਾਹੀਦਾ। ਦੇਖੋ ਬਾਈ ਕਿੰਨਾ ਇਕੱਠ ਹੋਇਆ ਅੱਜ ਬਾਈ ਦੇ ਪਿੰਡ। ਦੇਖੋ ਲੋਕਾਂ ਦੇ ਘਰੇ ਵੀ ਗੱਡੀਆਂ ਕਿਵੇਂ ਭਰੀਆਂ ਖੜੀਆਂ ਨੇ ਵਿਹੜੇ। ਤੇ ਬਾਈ ਇੱਥੇ ਦੇ ਲੋਕ ਵੀ ਬਹੁਤ ਵਧੀਆ ਨੇ, ਦੇਖੋ ਕਿਵੇਂ ਗੇਟ ਖੁੱਲੇ ਰੱਖੇ ਨੇ, ਕੋਈ ਕਿਸੇ ਨੂੰ ਕੋਈ ਚੱਕਰ ਨਹੀਂ ਵੀ ਬਾਈ ਲਾਓ ਗੱਡੀਆਂ ਅੰਦਰ। ਤੇ ਲੰਗਰ ਪਾਣੀ ਚੱਲ ਰਿਹਾ। ਹੈਂ? ਹਾਂ ਹਾਂ ਬਾਈ, ਇਹ ਤਾਂ ਸਵਾਰੀਆਂ ਵਾਲੀ ਆ। ਨਾ ਨਾ, ਕੋਈ ਨਾ ਕੋਈ ਨਾ। ਦੇਖੋ ਬਾਈ ਕਿਵੇਂ ਘਰਾਂ 'ਚ ਗੱਡੀਆਂ ਹੀ ਗੱਡੀਆਂ ਖੜੀਆਂ ਨੇ, ਸਾਰੇ ਘਰ ਡੱਕੇ ਪਏ ਨੇ। ਨਹੀਂ ਬਾਈ, ਉਹ ਬਣਾ ਰਹੇ। ਟਰਾਲੀਆਂ ਟਰੈਕਟਰ ਲੈ ਕੇ ਆਏ ਨੇ ਲੋਕ ਤੇ ਦੇਖ ਸਕਦੇ ਹੋ ਬਾਈ। ਬਾਕੀ ਇੱਕ ਹੁਣ ਖਬਰ ਵੀ ਹੁਣੇ ਸੁਣੀ ਆ ਵੀ ਇਹ ਰੋਡ ਤੇ ਜਿਹੜੇ ਦੋਹੇ ਸਾਈਡਾਂ ਤੋਂ, ਧਨੌਲੇ ਵਾਲੀ ਸਾਈਡ ਤੋਂ ਤੇ ਦੂਜੀ ਸਾਈਡ ਤੋਂ ਵੀ ਆਉਣ ਤੋਂ ਰੋਕ ਰਹੇ ਆ ਪ੍ਰਸ਼ਾਸਨ। ਜਿੱਥੇ ਅਸੀਂ ਲੰਗਰ ਛਕ ਕੇ ਆਏ ਉੱਥੇ ਦੱਸਿਆ ਸਾਨੂੰ ਬੰਦਿਆਂ ਨੇ। ਦੇਖ ਸਕਦੇ ਹੋ ਤੁਸੀਂ ਇਕੱਠ ਬਾਈ, ਤੇ ਇੱਧਰ ਪਿੱਛੇ ਵੀ ਦੇਖ ਸਕਦੇ ਹੋ ਇਕੱਠ ਕਿੱਥੋਂ ਲੈ ਕੇ ਕਿੱਥੇ ਤੱਕ ਆ। ਇੱਧਰ ਦੇਖ ਸਕਦੇ ਹੋ ਬਾਈ, ਤੇ ਸਾਹਮਣੇ ਸਟੇਜ ਲੱਗੀ ਵੀ ਆ। ਮੰਡੀ ਫੁੱਲ ਆ ਪੂਰੀ ਐਨ, ਦੁਨੀਆ ਪਤਾ ਹੀ ਨਹੀਂ ਕਿੱਥੇ ਕੁ ਤੱਕ 4-4 5-5 ਕਿਲੋਮੀਟਰ ਆਲੇ ਦੁਆਲੇ ਨੂੰ ਖੜੀ ਆ। ਦੇਖੋ ਬਾਈ ਹੁਣ ਸਟੇਜ ਦਾ ਤੁਹਾਨੂੰ ਇਕੱਠ ਦਿਖਾਉਣੇ ਆ ਜਿਹੜਾ ਸਾਹਮਣੇ ਮੰਡੀ 'ਚ ਇਕੱਠ ਆ।